ਜੀ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਸਾਗ। ਸਾਗ ਆਪਾਂ ਤੋੜ ਲਿਆ ਆ, ਸਰੋਂ ਦੀਆਂ ਗੰਦਲਾਂ ਅਤੇ ਕੁਛ ਸ਼ਲਗਮਾਂ ਦੀਆਂ ਗੰਦਲਾਂ। ਸ਼ਲਗਮਾਂ ਦੀਆਂ ਗੰਦਲਾਂ ਨਾਲ ਸਾਗ ਮਿਠਾਸ ਵਾਲਾ ਬਣਦਾ ਹੈ। ਹੁਣ ਆਪਾਂ ਪਾਲਕ ਤੋੜ ਲਈ ਥੋੜ੍ਹੀ ਜਿਹੀ। ਸਾਗ ਦੀਆਂ ਗੰਦਲਾਂ ਨੂੰ ਚੰਗੀ ਤਰ੍ਹਾਂ ਛਿੱਲ ਲਿਆ। ਇਹਦੇ ਵਿੱਚ ਬਾਥੂ ਵੀ ਪਾਇਆ। ਬਾਥੂ ਨਾਲ ਵੀ ਸਾਗ ਜਿਹੜਾ ਸਵਾਦ ਬਣਦਾ ਹੈ ਅਤੇ ਸਿਹਤ ਦੇ ਲਈ ਵੀ ਬਹੁਤ ਜ਼ਿਆਦਾ ਵਧੀਆ ਹੁੰਦਾ ਹੈ। ਆਪਾਂ ਸਾਗ ਨੂੰ ਚੰਗੀ ਤਰ੍ਹਾਂ ਧੋ ਲਿਆ। ਹੁਣ ਚੁੱਲ੍ਹੇ 'ਚ ਅੱਗ ਬਾਲ ਕੇ ਪਤੀਲਾ ਰੱਖ ਦਿੱਤਾ। ਉਹਦੇ 'ਚ ਪਾਤਾ ਥੋੜ੍ਹਾ ਜਿਹਾ ਪਾਣੀ। ਜਦੋਂ ਤੱਕ ਪਾਣੀ ਗਰਮ ਹੁੰਦਾ ਹੈ ਤਾਂ ਆਪਾਂ ਸਾਗ ਕੱਟ ਲੈਂਦੇ ਹਾਂ। ਜ਼ਿਆਦਾਤਰ ਤਾਂ ਮੈਂ ਸਾਗ ਦਾ ਦਾਤੀ ਨਾਲ ਹੀ ਕੱਟਦੀ ਹਾਂ, ਪਰ ਮੇਰੇ ਹੱਥ 'ਤੇ ਜ਼ਖਮ ਕਰਕੇ ਮੈਂ ਉਹਨਾਂ ਨਾਲ ਕੱਟਿਆ ਨਹੀਂ, ਮਸ਼ੀਨ ਨਾਲ ਹੀ ਕੱਟ ਲਿਆ। ਪਾਣੀ ਗਰਮ ਹੋ ਚੁੱਕਾ ਆ। ਹੁਣ ਆਪਾਂ ਇਹਦੇ ਵਿੱਚ ਕੱਟਿਆ ਹੋਇਆ ਸਾਗ ਪਾ ਦਿੰਦੇ ਹਾਂ। ਇੱਦਾਂ ਆਪਾਂ ਸਾਰਾ ਸਾਗ ਪਾਉਣ ਤੋਂ ਬਾਅਦ ਇਹਦੇ ਵਿੱਚ ਪਾ ਦੇਵਾਂਗੇ ਨਮਕ ਅਤੇ ਛਿੱਲਿਆ ਹੋਇਆ ਲਸਣ। ਇਸ ਤੋਂ ਇਲਾਵਾ ਹੋਰ ਕੁਛ ਨਹੀਂ ਪਾਵਾਂਗੇ। ਜੇਕਰ ਸਾਨੂੰ ਪਾਣੀ ਘੱਟ ਲੱਗੇ ਤਾਂ ਆਪਾਂ ਕਿਸੇ ਬਰਤਨ ਦੇ ਵਿੱਚ ਇਸ ਤਰ੍ਹਾਂ ਪਾਣੀ ਪਾ ਕੇ ਰੱਖ ਸਕਦੇ ਹਾਂ। ਪੰਜ ਸੱਤ ਮਿੰਟ ਵਿੱਚ ਗਰਮ ਹੋ ਜਾਂਦਾ ਤਾਂ ਇਹ ਆਪਾਂ ਸਾਗ ਵਾਲੇ ਬਰਤਨ 'ਚ ਪਾਣੀ ਪਾਤਾ। ਸਾਗ ਰਿੱਝਦੇ ਨੂੰ ਕਾਫੀ ਟਾਈਮ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਤੜਕੇ ਲਈ ਤਿਆਰੀ ਕਰ ਲੈਂਦੇ ਹਾਂ। ਮਿਰਚਾਂ ਅਤੇ ਅਦਰਕ। ਮੋਟੀਆਂ ਮਿਰਚਾਂ ਤਾਂ ਬਿਲਕੁਲ ਵੀ ਕੌੜੀਆਂ ਨਹੀਂ ਹੈਗੀਆਂ, ਪਰ ਸਾਗ ਵਿੱਚ ਸਵਾਦ ਕਾਫੀ ਲੱਗਦੀਆਂ ਆ। ਆਪਾਂ ਕੱਟ ਕੇ ਵੀ ਪਾ ਸਕਦੇ ਹਾਂ, ਪਰ ਮੈਂ ਚਿੱਲੀ ਕਟਰ 'ਚ ਕਰ ਲਿਆ ਸੀ। ਹੁਣ ਆਪਾਂ ਸਾਗ 'ਚ ਪਾਵਾਂਗੇ ਅੱਲਣ ਮੱਕੀ ਦੇ ਆਟੇ ਦਾ। ਥੋੜ੍ਹਾ ਜਿਹਾ ਆਟਾ ਲੈ ਕੇ ਵਿੱਚ ਪਾਇਆ ਅਤੇ ਮਿਕਸ ਕਰ ਦਿੱਤਾ ਤਾਂ ਕਿ ਗਿਲਟੀਆਂ ਜਿਹੀਆਂ ਨਾ ਬਣਨ। ਹੁਣ ਆਪਾਂ ਇਹਦੇ ਵਿੱਚ ਅਦਰਕ ਅਤੇ ਹਰੀਆਂ ਮਿਰਚਾਂ ਮਿਕਸ ਕਰ ਦੇਵਾਂਗੇ। ਘੋਟਣੀ ਨਾਲ ਆਪਾਂ ਸਾਗ ਨੂੰ ਚੰਗੀ ਤਰ੍ਹਾਂ ਘੋਟ ਲਿਆ। ਸਾਗ ਸਾਡਾ ਬਣ ਕੇ ਬਿਲਕੁਲ ਤਿਆਰ ਹੋ ਚੁੱਕਾ ਹੈ। ਹੁਣ ਆਪਾਂ ਤੜਕਾ ਲਗਾਵਾਂਗੇ ਦੇਸੀ ਘਿਓ ਦਾ। ਇਹ 'ਚ ਪਾਵਾਂਗੇ ਪਿਆਜ਼। ਪਿਆਜ਼ ਨੂੰ ਜ਼ਿਆਦਾ ਆਪਾਂ ਬਰਾਊਨ ਨਹੀਂ ਕਰਨਾ ਹੈਗਾ, ਕੱਚਾ ਰੱਖਾਂਗੇ ਥੋੜ੍ਹਾ ਜਿਹਾ। ਹੁਣ ਆਪਾਂ ਇਹਦੇ ਵਿੱਚ ਪਾ ਦਿੱਤਾ ਲਸਣ ਦੀਆਂ ਹਰੀਆਂ ਪੱਤੀਆਂ। ਅੱਲਣ ਪਾਉਣ ਤੋਂ ਬਾਅਦ ਆਪਾਂ ਗੈਸ 'ਤੇ ਇੱਕ ਪਾਸੇ ਸੇਕ ਲਗਵਾ ਲਿਆ ਸੀ ਸਾਗ ਨੂੰ। ਹੁਣ ਆਪਾਂ ਸਾਗ ਹੈ ਜਿਹੜਾ ਤੜਕੇ ਵਾਲੇ ਪੈਨ 'ਚ ਪਾ ਦੇਵਾਂਗੇ। ਜਿੰਨਾ ਆਪਾਂ ਖਾਣਾ ਹੁੰਦਾ ਉਨਾ ਕੁ ਤੁੜਕਾਂਗੇ। ਹੁਣ ਆਪਾਂ ਬਣਾ ਲੈਂਦੇ ਮੱਕੀ ਦੀ ਰੋਟੀ। ਮੱਕੀ ਦਾ ਆਟਾ ਆਪਾਂ ਗਰਮ ਪਾਣੀ 'ਚ ਗੁੰਨ ਲਿਆ। ਇਹਨਾਂ ਆਟਾ ਸਮੂਥ ਹੋ ਜਾਂਦਾ, ਰੋਟੀ ਚੰਗੀ ਬਣਦੀ ਆ। ਚਕਲੇ 'ਤੇ ਪੋਲੀਥੀਨ ਦਾ ਗੋਲ ਲਿਫਾਫਾ ਕੱਟ ਕੇ ਉਹਦੇ 'ਤੇ ਬਣਾਵਾਂਗੇ।
ਮੱਕੀ ਦੀ ਰੋਟੀ ਚੁੱਲ੍ਹੇ ਤੇ ਬਹੁਤ ਵਧੀਆ ਬਣਦੀ ਆ।
ਗੰਦਲਾਂ ਦਾ ਸਾਗ ਵੱਡੀ ਬੇਬੇ ਨੇ ਬਣਾਇਆ ਹੋਵੇ, ਕੁੰਡੇ ਵਿੱਚ ਰਗੜੇ, ਕੁੰਡੇ ਵਿੱਚ ਰਗੜੇ ਮਸਾਲੇ ਦਾ ਸਵਾਦ।